ਹਾਂਜੀ, ਕਿੱਦਾਂ ਰਿਹਾ?
ਚਲਾਈ ਮੰਮੀ।
ਪਹਿਲਾਂ ਐਂ ਦੱਸ, ਕੀ ਕੀ ਲੈ ਕੇ ਆਏ?
ਮੈਂ ਕੁਛ ਨਹੀਂ ਕਿਹਾ, ਡੈਡੀ ਨੇ ਕਿਹਾ।
ਜੱਟ ਭਰ ਕੇ ਗੱਡੀ ਲੈ ਆਇਆ ਨੀ ਸੁਣ ਜੱਟੀਏ। ਪਿਆਜ਼ ਲਿਖਣੇ ਭੁੱਲ ਗਈ ਤੀ ਮੈਂ। ਪਿਆਜ਼ ਲਿਖਣੇ ਭੁੱਲ ਗਈ ਸੀ। ਫੇਰ ਆ ਜਾਣਗੇ। ਲੈ ਕੇ ਆਏ ਪਿਆਜ਼?
2 ਕਿਲੋ।
ਕਿੰਨਾ ਦਿਨ ਦਾ, ਕਿੰਨਾ ਟਾਈਮ ਦਾ ਰਾਸ਼ਨ ਥੈਲਾ?
1000 ਦਾ ਤਾਂ 2 ਦਿਨਾਂ ਦਾ ਹੀ।
1000 ਦਾ ਤਾਂ 2 ਦਿਨ ਦਾ ਹੀ ਆ, ਸੱਚੀ।
2 ਮਿੰਟ ਦਾ ਹੀ ਮੰਨ ਲਓ।
ਆ ਐਡਾ ਥੈਲਾ 1000 ਦੇ ਖਾ ਜਵੇ।
ਹੈ।
ਖਾ ਤਾਂ ਤੇਤੇ ਨਹੀਂ ਹੋਇਆ 5 ਕਿਲੋ। ਆਹ ਉਹਦੇ ਆ ਗਏ ਪਿਆਜ਼।
ਉਹ ਕਿੱਥੇ ਆ ਮੇਰਾ?
ਆਹ ਦੇ ਪਿਆ ਤੇਰਾ, ਆਹ ਦੇ ਪਿਆ ਤੇਰਾ ਲਫਾਫਾ।
ਉਹ ਵੀ ਕਹਿੰਦੀ ਲੰਘਣਾ ਗਾ।
ਉਹਨਾਂ ਨੇ ਦਾਣਾ ਰੱਖਣਾ। ਕਮਲਾ ਹੋ ਗਿਆ, ਇੱਥੇ ਦਾਣਾ ਲੈ ਕੇ ਲੰਘਣਾ ਉਹਨਾਂ ਨੇ। ਸਾਈਡ ਤੇ ਕਰ ਲੈ।
ਇੰਨਾ ਟਾਈਮ ਨਹੀਂ ਬਾਈ ਛੋਟੇ।
ਚੀਨੀ।
ਉਹ ਚੀਨੀ ਕਹਿੰਦੀ।
ਚੀਨੀ, ਚੀਨੀ, ਉੱਤਮ ਸ਼ੂਗਰ।
ਮੋਤੀ ਦੇ ਹੀ ਵੋਟਾਂ ਲੱਗੇ ਪਏ ਆ।
ਮੈਂ ਫੜ ਉੱਤੇ ਖੜਾ ਕਰਕੇ ਇਹਨੂੰ ਟੋਲੀ ਚ ਪਾ ਕਰਕੇ।
ਮੰਮੀ ਤਾਂ ਉੱਥੇ ਤੋਂ ਸ਼ਹਿਰ ਵਿੱਚ।
ਸ਼ਹਿਰ ਵਿੱਚ ਮੋਦੀ ਦੇ,
ਹਾਂ, ਵੋਟਾਂ ਨੇ।
ਮੋਦੀ ਉਹਨਾਂ ਨੂੰ ਲਾਉਂਦੇ ਨੇ, ਆਪ ਕੋਈ ਥੋੜੀ ਲਾਉਂਦਾ।
ਮੋਤੀ ਤੇ ਵਿਚਾਰਾ ਐਂ ਕਰਤੇ ਖੜਾ।
ਲੱਗ ਵਿੱਚ। ਚੱਲ ਪਾਣੀ ਵੀ ਲੋ, ਸ਼ਕੈਸ਼ ਬਣਾ ਲਈਏ, ਉੱਤੇ ਆਪਦਾ ਵਜਨ ਦੇਈ ਜਾਂਦਾ।
ਉਹ ਜੇ ਰਹਿੰਦਾ ਇੱਕ ਥੱਲਾ।
ਲੈ ਮੈਂ ਸ਼ਕੈਸ਼ ਬਣਾਵਾਂ। ਫੇਰ ਬਣਵਾਇਆ ਕੀ ਕਰਨ ਨੂੰ ਸੀ? ਮੇਰੀ ਵੀਡੀਓ 'ਚ ਨੰਗ ਧੜੰਗਾ ਹੋਵੇਗਾ।
ਇੱਧਰ ਨੂੰ ਬੜਾ।
ਹਾਂ, ਦੇਖ ਲਓ।
ਇੱਧਰ।
ਨਹੀਂ, ਤੂੰ ਨਹੀਂ ਦੀਂਦਾ, ਮੈਂ ਹੀ ਦੀਨੀ ਆ। ਜਾਂ ਤਾਂ ਛੇਤੀ ਕੁੜਤਾ ਪਜਾਮਾ ਬਣਾ ਦੇ, ਹਾਲੇ ਤਾਂ ਕਾਲੀ ਜਾਕਟ ਬਣਵਾਉਣੀ ਆ।
ਕਾਲੀ ਜਾਕਟ ਨਾ ਪਾਇਆ। ਨੀਪੂ ਪਾਣੀ ਪੀਊਂਗਾ।
ਕਿਹੜਾ ਪਾਣੀ?
ਉਹ ਬੰਨ ਲਾਉਂਦੇ
ਨਾ, ਮੈਂ ਤਾਂ ਸ਼ਕੈਸ਼ ਬਣਾਉਣ ਲੱਗੀ, ਨਿੰਬੂ ਪਾਣੀ।
ਨਿੱਪੂ।
ਇੰਨੇ ਨਿੰਬੂ ਨਹੀਂ ਗਏ।
ਨਿੱਪੂ ਵੀ ਨਾ ਨਿੱਪੂ।
ਨਹੀਂ
ਆਹ ਕਾ।
ਲਿਆਓ ਦੁੱਧ ਦੇ ਘਰੋਂ।
ਪਾਉਂਦੇ ਨੇ ਕੱਪੜੇ।
ਉਹ ਨਹੀਂ ਕਰਿਆ ਹੋਇਆ ਬਰਫ, ਠੰਡਾ ਪਾਣੀ। ਬਾਹਲੀ ਗਰਮੀ ਆ ਬਈ, ਬੱਸ ਕਰਾਈ ਪਈ ਆ ਗਰਮੀ ਨੇ। ਗਰਮੀ ਬਹੁਤ ਆ, ਮਹਿੰਗਾਈ ਵੀ ਬਹੁਤ ਆ।
ਮਹਿੰਗਾਈ ਬਹੁਤ ਆ।
ਮੈਨੂੰ ਗਰਮੀ ਲੱਗੀ ਜਾਂਦੀ ਆ, ਉਹਨਾਂ ਨੂੰ ਮਹਿੰਗਾਈ ਲੱਗੀ ਜਾਂਦੀ ਆ। ਵਾਟਰ ਕੂਲਰ ਚੋਂ ਕੱਢਣਾ ਪੈਣਾ ਠੰਡਾ ਪਾਣੀ। ਡੋਂਗਾ ਇਹ ਚ ਸਿੱਟ ਤਾਂ ਡੋਂਗਾ ਮੁੜ ਕੇ ਭਰ ਕੇ ਵੀ ਨਹੀਂ ਲਾਇਆ।
ਜੰਮੂਗਾ।
ਲਾਇਆ ਹੀ ਨਹੀਂ ਭਰ ਕੇ। ਜੰਮੂ ਦਾ ਤਾਂ ਜੇ ਦੂਈ ਬਾਹਲੀ ਜੰਮੂ ਆ, ਜੰਮੂ ਜੰਮੀ ਪਈ ਆ ਬਾਹਲੀ ਜ਼ਿਆਦੇ। ਮੈਂ ਤਾਂ ਆਪ ਹੁਣ ਦੇਖਿਆ। ਇੰਨਾ ਕੁ ਬਹੁਤ ਆ। ਲਓ ਨਿਆਣਿਓ, ਪੀ ਲਓ।
ਵਧੀਆ ਮਿੱਠਾ। ਹੋਰ ਚੱਕ ਲੈ ਹੁਣ ਪਟਕੀ ਜੀ। ਇਹੋ ਜਿਹੇ ਨਿਆਣੇ ਨੇ ਸਾਡੇ।
ਲੈ ਹੁਣ ਪਟਕੀ ਤਾਂ ਤੇਲ ਲਪੇਟ ਦੇ ਫਿਰ ਇਹਨੂੰ ਹੋਰ ਕੋਈ ਕੰਮ ਨਹੀਂ ਤੈਨੂੰ।
ਨਾ ਨਾਲੇ ਪਹਿਲਾਂ ਗਲਾਸ ਕਰ ਲਿਆ, ਫਿਰ ਪਰੇ ਕਰ ਲਿਆ। ਲਓ ਜੀ, ਕੀ ਕੀ ਗਰੋਸਰੀ ਲੈ ਕੇ ਆਏ ਨੇ ਦੇਖ ਲਈਏ। ਸਭ ਤੋਂ ਪਹਿਲਾਂ ਪਿਆਜ਼, ਰਿਫਾਈਂਡ। ਇਹ ਛੋਟੀ ਪੀਪੀ ਹੋਣ ਲੱਗੀ, ਕਿਆ ਲੀਟਰ ਦੀ ਹੈ?
ਚਾਰ ਦੀ ਆ ਉਹਦੇ ਨਾਲ ਪੰਜ।
ਇਹ ਵੀ ਇੱਕ ਬੋਤਲ ਉਹਦੇ ਨਾਲ ਫ੍ਰੀ ਹੁੰਦੀ ਹੈ। ਫ੍ਰੀ ਤਾਂ ਕਿੱਥੋਂ ਹੁੰਦੀ ਹੈ ਮੇਰੇ ਹਿਸਾਬ ਨਾਲ।
ਹੁਣ ਤਾਂ ਸਰੋਂ ਦਾ ਤੇਲ ਵਰਤਣ ਦਾ ਫਰਕ ਤਾਂ ਬਹੁਤ, ਫਰਕ ਤਾਂ ਬਹੁਤ ਆ ਹੁਣ।
ਗੁੜ, ਹਾਂ,
ਉਹ ਸਸਤਾ ਪੈਂਦਾ,
ਬਿਸਕਿਟ।
ਇਹ ਤਾਂ ਮਹਿੰਗੇ ਹੀ ਨੇ।
ਇਹ ਦੇਸੀ ਘਿਓ ਦੇ ਹੁੰਦੇ ਨੇ ਹਨਾ।
ਪਤਾ ਨਹੀਂ ਕਾਹਦੇ ਕੀ ਹੋ ਜਾਣੇ।
ਸਾਬਣ, ਕਿਹੜਾ ਸਾਬਣ ਹੈ? ਨੰਬਰ 1 ਨਹਾਉਣ ਵਾਲਾ,
ਘਰ ਦੇ ਕਿੱਤਿਓਂ ਕਢਾਉਂਗੇ।
ਖੱਟਾ ਮਿੱਠਾ ਨਮਕੀਨ, ਹਲਦੀ ਪਾਊਡਰ, ਟੋਕਰਾ ਸਾਬਣ, ਦਾਲ ਵਾਲੇ ਪਕੌੜੇ, ਲੂਣ, ਫਿਰ ਦਾਲ ਵਾਲੇ ਪਕੌੜੇ 2 ਪੈਕਟ, ਭਾਂਡੇ ਧੋਣ ਵਾਲਾ ਸਾਬਣ 2 ਡੱਬੀਆਂ, ਐਕਸੋ ਮੈਂ ਇਹੀ ਵਰਤਦੀ ਹਾਂ। ਉਹਦੇ ਨਾਲ ਕੀ ਹੁੰਦਾ, ਇੱਕ ਵਿਮ ਬਾਰ ਨਾਲ ਮੈਨੂੰ ਅਲਰਜੀ ਹੁੰਦੀ ਹੈ। MDH ਗਰਮ ਮਸਾਲਾ, ਚਾय ਕੀ ਪੱਤੀ, 3 ਪੈਕਟ ਚਾਹ ਪੱਤੀ।
ਇੱਕ ਪੈਕਟ ਘਟਾਤੀ ਜੀ ਅਸੀਂ ਮਹੀਨੇ ਦੀ ਚਾਹ।
ਹਾਂ, ਚਾਹ ਪੱਤੀ ਦਾ ਬਹੁਤ ਫਰਕ ਪਿਆ। ਕਦੋਂ ਦੀ ਲਿਆਂਦੀ ਹੋਈ ਸੀ, ਕਈ ਮਹੀਨੇ ਲੱਗ ਗਈ ਹੁਣ ਤਾਂ।
ਅੱਧਾ ਕਿੱਲੋ ਹੀ ਸੀ।
ਆਹੋ, ਤੁਸੀਂ ਥੋੜੀ ਜਿਹੀ ਲੈ ਕੇ ਆਏ ਸੀਗੇ। ਹੁਣ ਤਾਂ ਚਾਹ ਹੀ ਨਹੀਂ ਬਣਦੀ, ਸਵੇਰੇ ਬਣਦੀ ਆ ਜਾਂ ਸ਼ਾਮ ਨੂੰ 4 ਵਜੇ।
ਅੱਜ ਤਾਂ ਮੂੰਗੀ ਮਸਰੀ ਬਣਾ ਲਾ।
ਅੱਜ ਮੂੰਗੀ ਮਸਰੀ ਬਣਾਉਣ ਨੂੰ ਆਰਡਰ ਵੱਜ ਗਿਆ।
ਤਾਂ ਸਬਜ਼ੀ ਹੈ ਤਾਂ ਹੈ ਨਹੀਂ ਨਾ ਕੋਈ ਲੱਗਦੀ ਹੈ।
ਬਾਹਰ ਸਬਜ਼ੀ ਇੰਨੀ ਨਹੀਂ ਲੱਗਦੀ ਗੀ।
ਦੁਖੀ ਕੀਤਾ ਪਿਆ, ਸੁੱਕੀ ਜਾਂਦੇ ਨੇ।
3 ਪੈਕਟ ਇਹਦੇ ਆ ਚਾਹ ਪੱਤੀ।
ਜਿਹੜਾ ਲੱਗਦੇ ਆ ਸੁੱਕੀ ਜਾਂਦੀ ਆ।
ਤੇ ਆ ਗਈ ਆਪਣੀ ਗਰੋਸਰੀ ਤੇ ਥੈਲਾ ਖਾਲੀ ਝਾੜਦਾ ਇੱਥੇ, ਝਾੜੂ ਫੇਰਨ ਨੂੰ ਕਰਤਾ।
ਇਹ 'ਚ ਕੀ ਪਾਇਆ ਹੋਇਆ ਤੂੰ?
ਪਤਾ ਨਹੀਂ ਚੀਨੀ ਜੀ ਆ, ਝਾੜੂ ਫੇਰ।
ਹਾਂ, ਇਹਨੂੰ ਕੀ ਲੱਗਿਆ ਪਿਆ ਕਾਲਾ ਕਾਲਾ?
ਸਾਬਣ ਹੀ ਆ।
ਇਹ ਛੋਟੀਆਂ ਨਹੀਂ ਹੈ,
30 ਰੁਪਈਏ ਵਾਲੀ ਉਹ ਕਹਿੰਦਾ ਹੁੰਦੀ ਆ, ਉੱਤੇ ਕਿੰਨਾ ਲਿਖਿਆ ਹੋਇਆ?
ਅੱਗੇ ਤਾਂ ਵੱਡੀਆਂ ਵੱਡੀਆਂ ਲੈ ਕੇ ਆਉਂਦੇ ਆ। ਪਤਾ ਨਹੀਂ ਮੈਨੂੰ ਦੀਂਹਦਾ ਹੀ ਨਹੀਂ। ਆਹੀ ਆ ਸਾਫ ਤੀਓ ਲਿਖਿਆ ਹੋਇਆ, 30 ਰੁਪਏ। ਆਹ ਛੋਟੀ ਲੱਗੀ, ਬਾਹਲੀ ਛੋਟੀ ਆ। ਅੱਗੇ ਤਾਂ ਐਡੇ ਐਡੀਆਂ ਵੱਡੀਆਂ ਵੱਡੀਆਂ।
ਇਹ ਸਾਲੇ ਪੁਰਾਣੀਆਂ ਸੀ ਤੇ ਬਾਈ ਚੱਲਦਾ।
ਚੱਲ ਘੱਟਾ ਹੀ ਮਾਂਜਣੇ ਨੇ। ਚਲੋ ਜੀ, ਇਹ ਸੀਗੀ ਆਪਣੀ ਛੋਟੀ ਜੀ ਗਰੋਸਰੀ। ਫੈਮਿਲੀ ਦੇ ਮੁਤਾਬਕ ਜਿੱਡੀ ਕੁ ਫੈਮਿਲੀ ਆ ਉਨੀ ਕੁ ਗਰੋਸਰੀ ਹੋ ਗਈ। ਤੇ ਹੁਣ ਇਹਨਾਂ ਨੂੰ ਮੈਂ ਲਾ ਦਾਂ ਟਿਕਾਣੇ। ਟੇਸਟੀ ਬਣੇ? ਤੁਸੀਂ ਦੱਸੋ
ਯਮੀ।
ਯਾਰ, ਦੱਸੋ। ਯਮੀ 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 ਨਿਊਡਲ ਬਣਾ ਲਏ ਅਸੀਂ, ਤੁਸੀਂ ਵੀ ਖਾ ਲਓ।
100 ਤੋਂ 100 ਪੀ ਪੀ ਦੇ।
ਲਓ ਜੀ, ਪ੍ਰੈਸ ਕਰਦੇ ਕਰਦੇ ਭੁੱਖ ਲੱਗੀ ਆਈ ਤੇ ਆਪਾਂ ਬਣਾ ਲਏ ਨਿਊਡਲ। ਨਿਊਡਲ ਬਣਾਏ ਆ ਕਿਹਨੇ?
ਗੈਸ ਕਰੋ।
ਮਿਸਟਰ, ਹਾਂ ਨਹੀਂ, ਤੁਸੀਂ ਗੈਸ ਕਰਕੇ ਦੱਸਿਓ ਵੀ ਕਿਹਨੇ ਬਣਾਏ ਨਿਊਡਲ।
ਚੱਡਾ। ਹੱਦ ਹੋ ਗਈ
ਮੰਮੀ ਨੇ।
ਐਡਾ ਢੇਰ ਪ੍ਰੈਸ ਕਰਨਾ ਮੈਂ, ਦੇਖ ਲਓ। ਫਿਰ ਆਪਾਂ ਨੇ ਸੈਲੀਬ੍ਰੇਟ ਕਰਨ ਜਾਣਾ ਕਿਤੇ, ਇੰਨੇ ਕੱਪੜੇ ਪ੍ਰੈਸ ਕਰ।
ਇਹ ਵੀ ਗੈਸ ਕਰੋ ਕਿੱਥੇ।
ਇਹ ਵੀ ਗੈਸ ਕਰੋ ਵੀ ਕਿੱਥੇ ਜਾਣਾ ਹੈ। ਜ਼ਿਆਦਾਤਰ ਕੱਪੜੇ ਮੇਰੇ ਨੇ ਵਿੱਚ ਪ੍ਰੈਸ ਕਰਨ ਵਾਲੇ ਆ, ਇੱਧਰ ਕਰਕੇ ਰੱਖ ਤੇ।
ਮੈਂ ਤਾਂ ਆਪ ਸਾਰੇ ਪ੍ਰੈਸ ਕਰ ਕਰ ਉਹ ਰੱਖਤੇ।
ਚਲੋ ਜੀ, ਹੁਣ ਮੈਂ ਖਾ ਲਵਾਂ, ਬਾਅਦ ਚ ਮਿਲਦੇ ਹਾਂ। ਠੀਕ ਆ ਜੀ, ਮੈਂ ਕਰਾਂ ਇੰਜੋਏ, ਤੁਸੀਂ ਵੀ ਕਰੋ ਇੰਜੋਏ ਨਿਊਡਲ ਸਾਡੇ ਨਾਲ ਨਾਲ। ਲਓ ਜੀ, ਸ਼ਾਮ ਦੇ 6 ਵੱਜ ਗਏ। ਹੁਣ ਆਪਾਂ ਧਰਦੇ ਆ ਦਾਲ। ਗਰਮੀ ਹੈਗੀ, ਕੱਲ ਨਾਲੋਂ ਅੱਜ ਘੱਟ ਲੱਗਦੀ ਹੈ ਥੋੜੀ ਜਿਹੀ। ਹੈਗੀ ਤਾਂ ਹੈਗੀ ਆ, ਬਹੁਤ ਜ਼ਿਆਦਾ ਆ। ਕੱਲ ਨਾਲੋਂ ਪਤਾ ਨਹੀਂ ਕਾਹਤੇ ਘੱਟ ਲੱਗਦੀ ਆ। ਦਾਲ ਧਰਦੇ ਆਪਾਂ ਬਾਹਰ ਹਾਰੇ 'ਚ, ਪੀਲੀ ਦਾਲ ਧਰਦੇ ਆ, ਉਹਦੇ ਵਿੱਚ ਹੀ ਪਿਆਜ਼ ਪਾ ਦੇਣੇ ਆ, ਵਿੱਚ ਹੀ ਸਾਰਾ ਕੁਝ ਕੱਟ ਕੇ ਪਾ ਦੇਣਾ, ਘੈਂਟ ਜਿਹੀ ਦਾਲ ਬਣ ਜੂਗੀ। ਲਓ ਜੀ, ਇੱਕ ਕੌਲੀ ਦਾਲ ਦੀ ਧੋ ਦਿੰਦੇ ਆ ਇਹਨੂੰ। ਲਓ ਜੀ, ਇਹਦੇ ਵਿੱਚੇ ਪਾ ਦੇਣਾ ਆਪਾਂ ਸਾਰਾ ਕੁਝ। ਹੈ ਪਾਣੀ ਦਿੰਨੀ ਹੈ।
ਹਾਂ, ਥੋੜਾ ਜਿਹਾ ਮਿੱਠਾ ਪਿਆ ਹੋਰ ਦੇ।
ਅੱਗੇ ਤਾਂ ਤੇ ਬੈਠਣਾ ਹੀ ਨਹੀਂ ਸੀ ਜਾਂਦੀ।
ਹੈ
ਅੱਗੇ ਤਾਂ ਤੇ ਬੈਠਣਾ ਹੀ ਨਹੀਂ ਸੀ ਜਾਂਦੀ।
ਅੱਜ ਤਾਂ ਅੰਦਰੋਂ ਨਿਕਲ ਕੇ ਥੋੜਾ ਜਿਹਾ ਉਰੇ ਵੀ ਠੀਕ ਲੱਗਿਆ ਅੱਜ, ਕੱਲ ਨਾਲੋਂ ਫਰਕ ਆ ਗਰਮੀ ਦਾ। ਕੱਲ ਗਰਮੀ ਜ਼ਿਆਦਾ ਸੀ। ਲਓ ਜੀ, ਇਹਨੂੰ ਮੈਂ ਹੁਣ ਹਾਰੇ ਵਿੱਚ ਰੱਖਿਆ, ਮੈਂ ਰਿੱਝੀ ਜਾਊਗੀ।
ਆਓ ਤਾਂ
ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ। ਜੱਟ ਕਿੱਥੇ ਝੋਨਾ ਛੱਡ ਦੇਣਗੇ? ਜੱਟ ਰੋਟੀ ਖਾਣੀ ਛੱਡ ਸਕਦਾ, ਝੋਨਾ ਲਾਉਣਾ ਨਹੀਂ ਛੱਡਦਾ, ਹਨਾ?
ਗੁਜ਼ਾਰਾ ਨਹੀਂ ਇਹਦੇ ਬਿਨਾਂ।
ਝੋਨੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਇਹ ਆ ਜੀ ਪਨੀਰੀ, ਕੱਲ ਭਿਉਂਤੀ ਸੀ, ਕੱਲ ਸਵੇਰੇ ਸਾਜਰੇ ਭਿਉਂਤੀ ਸੀ ਨਾ।
ਦੇਖੋ ਹੁਣ ਕਿਵੇਂ ਰਾਤ ਨੂੰ ਕੋਕਰੋਚ ਨਿਕਲਦੇ ਨੇ। ਨਹੀਂ, ਇਹ ਦਵਾਈ ਵੀ ਐਸੀ ਹੈ।
ਲਓ ਜੀ, ਪਨੀਰੀ ਕੱਢਤੀ। ਗਰਮੀ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ। ਕੈ ਤਰੀਕ ਤੋਂ ਝੋਨਾ ਲੱਗਣਾ ਐਤਕੀ? 15 16 ਤੋਂ ਕਹਿੰਦੇ ਆ।
ਇਹ ਲੋਕ
ਜਾਂ ਲੋਕ ਲਾਉਣਗੇ, ਆਪਾਂ ਲਾ ਦਾਂਗੇ। ਨਹੀਂ, ਅਸੀਂ ਤਾਂ ਹੁਣੇ ਕੱਦੂ ਕਰ ਦੇਣਾ, ਡਾਇਰੈਕਟ ਕੱਦੂ ਹੀ ਕਰਨਾ, ਡਾਇਰੈਕਟ ਹੀ ਕੱਦੂ ਕਰ ਦੇਣਾ।
ਪਾਣੀ ਤਾਂ ਮੱਕੀ ਜਰੀ ਕਰਨਾ ਝੋਨੇ ਚ ਖੜ ਗਏ।
ਹਾਏ, ਗਰਮੀ ਬਹੁਤ ਆ, ਮੇਰਾ ਮੂੰਹ ਪਸੀਨੇ ਨਾਲ ਭਰਿਆ ਪਿਆ। ਭਾਂਡੇ ਮਾਂਜਣੇ ਆ, ਦਾਲ ਰੱਖੀ ਹੋਈ ਆ, ਦੁੱਧ ਰੱਖਿਆ ਹੋਇਆ।
ਇੰਨੀ ਕੁ ਜੀਰੀ ਨਾ ਹੋ ਜੋ।
ਯਾਰ ਪਹਿਲਾਂ ਹੀ ਨੈਗੇਟਿਵਿਟੀ ਨਹੀਂ ਫੈਲਾਈ ਦੀ।
ਸ਼ਾਮ ਨੂੰ ਵੀ ਲਾ
ਹਾਲੇ ਜਿਹੜੀ ਬਾਅਦ ਚ ਲਾਉਣੀ ਆ, ਉਹ ਫੇਰ ਭਿਉਣੀ ਆ।
ਇਹ ਬਥੇਰੀ ਭੋਣੀ
ਹਾਲੇ ਬਹੁਤ ਪਨੀਰੀ ਭਿੱਜੂਗੀ। ਕੈ ਤਰ੍ਹਾਂ ਦੀ ਲਾਉਣੀ ਆ ਐਤਕੀ?
ਤਿੰਨ ਚਾਰ ਵੀ ਲਾ ਦੇਣੇ ਨੇ।
ਤਿੰਨ ਚਾਰ ਵੀ ਲਾ ਦੇਣੀ।
ਹੁਣ ਇਹਨੂੰ ਪੱਲੀ ਨੂੰ ਇੱਕਣੇ ਲਪੇਟ ਕੇ ਰੱਖ ਦੇਣਾ। ਕਹਿ ਦੇਣਾ ਰੱਖਣਾ ਪੂੰਗਰੀ ਤੇ ਫਿਰ ਛਿੱਟਾ ਦੇਣਾ ਇਹਦਾ।
ਇਹ ਕੀ 20 ਰੁਪਏ ਦਾ ਕਲਿੱਪ ਲਾਇਆ ਹੋਇਆ? 20 ਰੁਪਏ ਦਾ, 20 ਰੁਪਏ ਦਾ, 20 ਰੁਪਏ ਦਾ।
20 ਰੁਪਏ ਦਾ ਕਲਿੱਪ ਹੈ।
ਹਾਂ।
ਮੇਰੇ ਸਾਰੇ ਵਾਲ ਸਾਂਭੀ ਬੈਠਾ।
20 ਰੁਪਏ ਦਾ, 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 20 ਰੁਪਏ ਦਾ।
ਤੈਨੂੰ ਕੀ? 20 ਰੁਪਏ ਦਾ ਬੈਟਰੀ Battery battery.
ਆਪ ਕੱਟ ਆਪ ਤਾਂ
ਇਹਨੇ ਟੈਟੂ ਬਣਾ ਲਿਆ। ਟੈਟੂ ਬਣਾ ਲਿਆ। ਚੰਗਾ ਸਾਈਡ ਤੇ ਹੋ ਜਾ।
ਪਤਾ ਕਿੰਨਾ ਮਹਿੰਗਾ ਵਧੀਆ।
ਹਾਏ, ਮੈਂ ਤਬਾਹ ਵੀ ਥੱਕ ਗਈ।
ਉਹ ਮੰਮੀ, ਇਹ ਦੇਖ ਲੈ, ਦਵਾਈ ਆ ਤੇ ਪਤਾ। ਕਾਲੀ ਪੋਤੀ ਕਾਲੀ ਪੋਤੀ ਕਾਲੀ।
ਜਦੇ ਹਾਲੇ ਤੱਕ ਤਾਂ ਪਤਾ ਨਹੀਂ ਕੁਛ ਕਰੀ ਜਾਂਦਾ।
ਬਣਾ।